ਕਿ ਜਿਹਨੂੰ ਕਹਿੰਦੇ ਨਾ ਦੁਨੀਆ, ਲੈ ਵੀ ਆਹ ਖੋਟਾ ਸਿੱਕਾ ਹੈ, ਕਿਸੇ ਕੰਮ ਦਾ ਹੈ ਨਹੀਂ, ਤੂੰ ਬੇਕਾਰ ਹੈ, ਤੂੰ ਨਿਕੰਮਾ ਹੈ। ਕਦੀ ਗੌਰ ਕਰਕੇ ਦੇਖਣਾ ਤੇ ਕਈਆਂ ਨੂੰ ਕਹਿ ਤਾ ਜਾਂਦਾ ਨਿਕੰਮਾ, ਬੇਕਾਰ, ਇਹ ਕਿਤੇ ਕੰਮ ਨਹੀਂ, ਕਾਮਯਾਬ ਨਹੀਂ ਹੋ ਸਕਦਾ, ਇਹ ਸਫਲ ਕਦੀ ਹੋ ਹੀ ਨਹੀਂ ਸਕਦਾ, ਇਹ ਬੇਕਾਰ ਬੰਦਾ ਹੈ, ਇਹ ਤਾਂ ਇਦਾਂ ਹੈ, ਇਹਦੇ ਪੱਲੇ ਕੋਈ ਗੁਣ ਨਹੀਂ ਹੈ। ਤਾਂ ਕਹਿੰਦੇ ਦੁਨੀਆ ਜੋ ਮਰਜ਼ੀ ਕਵੇ, ਦੁਨੀਆ ਦੀ ਗੱਲ ਮਗਰ ਲੱਗ ਕੇ ਕਦੀ ਆਪਣੀ ਹਿੰਮਤ ਨੂੰ, ਆਪਣੇ ਆਪ ਨੂੰ, ਆਪਣੀ ਵੈਲਿਊ ਨੂੰ ਡਾਊਨ, ਬਲਕਿ ਭਰੋਸਾ ਰੱਖੋਗੇ ਤੁਸੀਂ। ਜਿੱਦਾਂ ਹੁਣ ਕਈ ਵਾਰ ਦੱਸੀਦਾ ਹੈ, ਕੋਈ ਤੁਹਾਨੂੰ ਕਵੇ ਨਾ ਤੂੰ ਬੇਕਾਰ ਹੈ, ਤਾਂ ਉਸ ਲਈ ਤੁਹਾਨੂੰ ਇਹ ਹੋਣਾ ਚਾਹੀਦਾ ਮੈਂ ਬੇਕਾਰ ਨਹੀਂ ਹਾਂ, ਕਿਉਂਕਿ ਮੈਨੂੰ ਬਣਾਉਣ ਵਾਲਾ ਉਹ ਪਰਮਾਤਮਾ ਹੈ, ਔਰ ਪਰਮਾਤਮਾ ਕਦੀ ਬੇਕਾਰ ਚੀਜ਼ ਨਹੀਂ ਬਣਾਉਂਦਾ। ਸੋਚੋ, ਰੱਬ ਬੇਕਾਰ ਚੀਜ਼ ਕੋ ਵਿਹਲਾ ਬੈਠਾ ਰੱਬ ਜਿਹੜਾ ਬੇਕਾਰ ਚੀਜ਼ਾਂ ਬਣਾਈ ਜਾਵੇ? ਸੋਚ ਕੇ ਦੇਖੋ। ਹੁਣ ਆਪ ਆਪਣੀ ਵੈਲਿਊ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਅੱਜ ਅਸੀਂ ਇੱਕ ਚਿੱਤਰਕਾਰ ਦੀ ਗੱਲ ਕਰੀਏ, ਪਿਕਾਸੋ, ਜੋ ਸਪੇਨ ਦੇ ਅੰਦਰ ਸੀ। ਹੁਣ ਉਹਦੀ ਇੱਕ ਤਸਵੀਰ ਬਣਾਈ ਅੱਜ ਲੱਖਾਂ ਯੂਰੋ ਦੀ ਵਿਕਦੀ ਹੈ। ਕਿੰਨੇ ਦੀ ਵਿਕਦੀ ਹੈ? ਲੱਖਾਂ। ਇੱਕ ਕਿਹਨੇ ਬਣਾਈ ਹੈ ਤਸਵੀਰ? ਔਰ ਇੱਕ ਮੂਰਤੀਕਾਰ ਸੀ ਇਟਲੀ ਦਾ, ਜ਼ਰਾ ਹੁਣ ਗੌਰ ਕਰਨਾ। ਔਰ ਉਹ ਇਟਲੀ ਦਾ ਜਿਹੜਾ ਮੂਰਤੀਕਾਰ ਸੀ, ਉਹਦੀ ਬਣਾਈ ਇੱਕ ਮੂਰਤੀ, ਉਹ ਵੀ ਲੱਖਾਂ ਦੀ ਵਿਕਦੀ ਹੈ। ਸਮਝਣਾ ਜ਼ਰਾ, ਹੁਣ ਸੋਚਣ ਵਾਲੀ ਗੱਲ ਹੈ। ਪਿਕਾਸੋ ਇੱਕ ਇਨਸਾਨ ਹੈ। ਜੇ ਇੱਕ ਇਨਸਾਨ ਦੀ ਬਣਾਈ ਪੇਂਟਿੰਗ, ਜੋ ਕਿ ਕਾਗਜ਼ ਦੇ ਉੱਪਰ ਰੰਗ ਦੇ ਨਾਲ ਬਣਾਈ ਤਸਵੀਰ ਹੈ, ਉਹਦੀ ਕੀਮਤ ਇੰਨੀ ਹੋ ਸਕਦੀ ਹੈ, ਜੇ ਮਾਈਕਲ ਐਂਜਲੋ, ਇਟਲੀ ਦਾ ਮੂਰਤੀਕਾਰ, ਉਹਦੀ ਬਣਾਈ ਮੂਰਤੀ, ਮਾਈਕਲ ਐਂਜਲੋ ਦੀ ਮੂਰਤੀ ਲੱਖਾਂ ਦੀ ਹੋ ਸਕਦੀ ਹੈ, ਉਹਨੇ ਪੱਥਰ ਤੋਂ ਘੜੀ ਹੈ, ਤਾਂ ਜ਼ਰਾ ਸੋਚੋ ਸਾਨੂੰ ਘੜਨ ਵਾਲਾ ਪਰਮਾਤਮਾ, ਸਾਡੀ ਵੈਲਿਊ ਕੀ ਹੋਏਗੀ? ਜੇ ਇਨਸਾਨ ਦੀ ਬਣਾਈ ਚੀਜ਼ ਦੀ ਵੈਲਿਊ ਇੰਨੀ ਹੋ ਸਕਦੀ ਹੈ, ਤਾਂ ਰੱਬ ਦੀ ਬਣਾਈ ਚੀਜ਼ ਦੀ ਵੈਲਿਊ ਕੀ ਹੋਏਗੀ? ਫਿਰ ਤੁਹਾਨੂੰ ਕਿਹਨੇ ਬਣਾਇਆ ਹੈ? ਪਹਿਲਾਂ ਆਪਣੇ ਆਪ ਨੂੰ ਬੰਦਾ ਸੋਚੇ ਕਿ ਮੈਨੂੰ ਬਣਾਉਣ ਵਾਲਾ ਕੌਣ ਹੈ? ਮੈਨੂੰ ਬਣਾਉਣ ਵਾਲਾ ਮੇਰਾ ਮਾਲਿਕ ਪਰਮਾਤਮਾ ਪ੍ਰਭੂ ਹੈ। ਔਰ ਜੇ ਉਸਨੇ ਮੈਨੂੰ ਬਣਾਇਆ ਤਾਂ ਮੇਰੀ ਵੈਲਿਊ ਤਾਂ ਕਹਿੰਦੇ ਆਂਕੀ ਨਹੀਂ ਜਾ ਸਕਦੀ। ਆਂਕੀ ਯਾਨੀ ਇਹਦੀ ਤਾਂ ਕੀਮਤ ਪਾਈ ਜਾਣੀ, ਅਨਮੋਲ ਹੋ ਤੁਸੀਂ। ਸਭ ਤੋਂ ਪਹਿਲਾਂ ਇਹ ਚੀਜ਼ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ ਕਿ ਮੈਂ ਬੇਕਾਰ, ਕਿਉਂਕਿ ਰੱਬ ਕਦੀ ਬੇਕਾਰ ਚੀਜ਼। ਔਰ ਜੇ ਦੁਨੀਆ ਕਹਿੰਦੀ ਖੋਟਾ ਸਿੱਕਾ, ਤਾਂ ਕੋਈ ਗੱਲ ਨਹੀਂ ਕਾਕਾ, ਵਕਤ ਆ ਲੈਣ ਦੇ। ਮੈਨੂੰ ਯਕੀਨ ਹੈ ਆਪਣੇ ਮੁਰਸ਼ਿਦ ਤੇ, ਯਕੀਨ ਹੈ ਆਪਣੇ ਮਾਲਿਕ ਤੇ, ਜੇ ਉਸਨੇ ਮੇਰੀ ਬਾਂਹ ਫੜੀ ਹੈ ਤੇ ਇੱਕ ਦਿਨ ਇੱਕ ਖੋਟਾ ਸਿੱਕਾ ਵੀ ਬਾਜ਼ਾਰ 'ਚ ਚਲੇਗਾ, ਦੁਨੀਆ ਦੇਖੇਗੀ। ਅੱਜ ਕਹਿੰਦੇ ਨਾ ਕੁਝ ਨਹੀਂ, ਤਾਂ ਵਕਤ ਆਏਗਾ। ਸਮਝਦੇ ਹੋ ਕਿ ਨਹੀਂ? ਬੇਸ਼ੱਕ ਅੱਜ ਮੁਸ਼ਕਿਲ ਹੈ, ਅੱਜ ਪਰੇਸ਼ਾਨੀ ਹੈ, ਅੱਜ ਮੈਂ ਚਾਹੇ ਬੁਰੇ ਵਕਤ 'ਚ ਹੀ ਗੁਜ਼ਰ ਰਿਹਾ ਹਾਂ, ਪਰ ਵਕਤ ਬਦਲਦਿਆਂ ਦੇਰ। ਤਾਂ ਹੀ ਤਾਂ ਕਹਿੰਦੇ ਕੋਇਲੇ ਨੂੰ ਹੀਰਾ ਵੀ ਉਹਦੀ ਰਹਿਮਤ ਬਣਾ ਦਿੰਦੀ ਹੈ। ਕੌਣ ਬਣਾਉਂਦਾ ਹੈ? ਇੱਕ ਕੋਇਲੇ ਅੰਦਰੋਂ ਹੀਰਾ ਕੋਈ ਇਨਸਾਨ ਨਹੀਂ ਬਣਾਉਂਦਾ। ਜੇ ਬੰਦਾ ਕਹੇ ਕਿ ਮੈਂ ਕੋਇਲੇ ਨੂੰ ਘਰ 'ਚ ਰੱਖਿਆ ਤਾਂ ਉਹਦੇ ਅੰਦਰੋਂ ਹੀਰਾ ਬਣਾਤਾ, ਫਿਰ ਤਾਂ ਬੰਦਾ ਕੋਇਲੇ ਖਰੀਦ ਕੇ ਘਰਾਂ 'ਚ ਹੀਰੇ ਹੀ ਬਣਾਈ ਜਾਵੇ, ਫਿਰ ਤਾਂ ਕੋਈ ਗਰੀਬ ਹੋਵੇ ਹੀ ਨਾ। ਸੋ ਕੋਇਲੇ ਦੇ ਅੰਦਰ ਹੀਰਾ ਪੈਦਾ ਕਰਦੀ ਹੈ ਉਹਦੀ ਰਹਿਮਤ। ਧਰਤੀ ਦੇ ਅੰਦਰ ਸੋਨੇ ਦੀਆਂ ਖਾਨਾਂ ਨਿਕਲਦੀਆਂ ਹੈ, ਇਹ ਸੋਨਾ ਪੈਦਾ ਕਰਦੀ ਹੈ ਉਹਦੀ ਰਹਿਮਤ। ਉਹ ਜੇ ਇੱਕ ਰਹਿਮਤ ਮਿੱਟੀ ਚੋਂ ਸੋਨਾ ਪੈਦਾ ਕਰ ਸਕਦੀ ਹੈ, ਕਾਲੇ ਕੋਇਲੇ ਚੋਂ ਹੀਰਾ ਪੈਦਾ ਕਰ ਸਕਦੀ, ਤਾਂ ਜ਼ਰਾ ਸੋਚੋ ਤੁਹਾਡੇ ਅੰਦਰੋਂ ਕੀ ਕੁਝ ਨਹੀਂ ਪੈਦਾ ਹੋ ਸਕਦਾ, ਤੁਸੀਂ ਕੀ ਨਹੀਂ ਕਰ ਸਕਦੇ?
ਪਰ ਕਰਨ ਵਾਸਤੇ ਤੁਹਾਨੂੰ ਆਪਣੇ ਆਪ ਤੇ ਤਾਂ ਆਪਣੇ ਮਾਲਿਕ ਤੇ ਵਿਸ਼ਵਾਸ ਹੋਣਾ ਬਹੁਤ ਹੀ, ਕਿਉਂਕਿ ਜੇ ਸਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਨਹੀਂ, ਮੈਂ ਹੀ ਬੰਦਾ ਬੰਦਾ ਮੈਂ ਨਿਕੰਮਾ, ਮੇਰੇ ਪੱਲੇ ਕੋਈ ਗੁਣ ਹੈ ਨਹੀਂ, ਜੇ ਆਪਣੇ ਆਪ ਨੂੰ ਅਸੀਂ ਡਾਊਨ ਕਰ ਦਿੱਤਾ, ਆਪਣੀ ਵੈਲਿਊ ਘਟਾ ਲਈ, ਤਾਂ ਫਿਰ ਅਸੀਂ ਕਦੀ ਅੱਗੇ ਵਧ। ਤਾਂ ਹੀ ਅਸੀਂ ਇੱਕ ਗੱਲ ਕਹੀ ਦੀ ਹੈ ਕਿ इससे कोई फर्क नहीं पड़ता कि लोग आपके बारे में क्या सोचते या बोलते हैं। इससे कोई फर्क नहीं पड़ता कि लोग आपके बारे में क्या सोचते या बोलते हैं, मगर इससे बहुत फर्क पड़ता है कि आप अपने बारे में क्या सोचते हैं। ਫਰਕ ਇੰਨਾ ਪੈਂਦਾ ਕਿ ਤੁਸੀਂ ਆਪਣੇ ਬਾਰੇ ਕੀ। ਹੁਣ ਫਰਜ਼ ਕਰੋ ਤੁਸੀਂ ਕੁਝ ਕਰਨਾ ਹੈ, ਕੋਈ ਕਵੇ ਤੇਤੋਂ ਨਹੀਂ ਹੋਣਾ, ਤੂੰ ਨਹੀਂ ਕਰ ਸਕਦਾ। ਹੁਣ ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਕਹਿ ਤਾ ਤਾਂ ਮੈਂ ਨਹੀਂ, ਤਾਂ ਜੇ ਮੈਂ ਹੀ ਸੋਚਾਂ ਮੈਂ ਕਰ ਸਕਦਾ, ਤੈਨੂੰ ਕਰਕੇ ਦਿਖਾਊਂ, ਤਾਂ ਫਿਰ ਬੰਦਾ ਜਿੱਦ ਨਾ ਕਰਕੇ ਉਹ ਵੀ ਹੈਰਾਨ ਹੈ ਵੀ ਕਮਾਲ ਦੀ ਗੱਲ ਹੈ, ਜਿਹੜਾ ਸੋਚਣਾ। ਤਾਂ ਜੇ ਹੁਣ ਉਹ ਕਵੇ ਉਹ ਤੇਤੋਂ ਨਹੀਂ ਨਾ, ਤੂੰ ਕਰ ਹੀ ਨਹੀਂ ਸਕਦਾ, ਲੈ ਵੀ ਆਹ ਕਹਿੰਦੇ ਤੇਤੋਂ ਨਹੀਂ ਹੋਣਾ, ਮੇਰੇ ਤੋਂ ਹੋਣਾ ਹੀ ਨਹੀਂ, ਸੱਚੀ ਮੈਂ ਕਰ ਹੀ ਨਹੀਂ ਪਾਣਾ, ਫਿਰ ਕਸੂਰ ਕਿਹਦਾ ਹੈ? ਜਵਾਬ ਦੇ ਦਿਓ। ਬੰਦੇ ਨੇ ਕਹਿਣਾ ਜੀ ਉਹਨਾਂ ਕਿਹਾ ਸੀ ਤਾਂ ਨਹੀਂ ਮੇਰੇ ਤੋਂ ਹੋਇਆ। ਉਹ ਨਹੀਂ, ਉਹਨਾਂ ਕਿਹਾ ਤਾਂ ਨਹੀਂ ਤੇਰੇ ਤੋਂ ਹੋਇਆ, ਤੂੰ ਉਹਦੀ ਗੱਲ ਮੰਨ ਕੇ ਕੋਸ਼ਿਸ਼ ਨਹੀਂ ਕੀਤੀ ਤਾਂ ਨਹੀਂ ਹੋਇਆ। ਕਸੂਰ ਉਹਦਾ ਨਹੀਂ ਹੈ, ਕਸੂਰ ਹੈ ਤੇਰਾ, ਕਿਉਂਕਿ ਮੰਜ਼ਿਲ ਉਹਨੂੰ ਮਿਲਦੀ ਹੈ ਜਿਹੜਾ ਕੋਸ਼ਿਸ਼ ਕਰਦਾ ਹੈ। ਫਿਰ ਚਾਹੇ ਦੁਨੀਆ ਲੱਖ ਕਵੇ ਬੜਾ ਕਠਿਨ, ਬੜਾ ਔਖਾ, ਇਹ ਮੰਜ਼ਿਲ ਨੂੰ ਪਾਣਾ ਬੜਾ ਮੁਸ਼ਕਿਲ, ਇਹ ਮੰਜ਼ਿਲ ਤੱਕ ਪਹੁੰਚਣਾ ਬੜਾ ਮੁਸ਼ਕਿਲ, ਇਹ ਮੰਜ਼ਿਲ ਹੈ ਹੀ ਬਹੁਤ ਬੜੀ, ਇਹ ਕੰਮ ਹੀ ਬੜਾ ਔਖਾ ਹੈ, ਉਹ ਦੁਨੀਆ ਜੋ ਮਰਜ਼ੀ ਕਵੇ, ਤਾਂ ਤੁਹਾਡੇ ਅੰਦਰ ਇੱਕੋ ਹੀ ਹੋਣਾ ਚਾਹੀਦਾ ਹੈ ਕਿ ਹੋਏਗਾ ਤੁਹਾਡੇ ਵਾਸਤੇ ਔਖਾ, ਉਹ ਮੇਰੇ ਸਿਰ ਤੇ ਮੇਰੇ ਮਾਲਿਕ ਦਾ ਹੱਥ, ਮੈਂ ਔਖੇ ਨੂੰ ਵੀ ਸੌਖਾ ਕਰਕੇ ਦਿਖਾਊਂ, ਮੈਂ ਨਾਮੁਮਕਿਨ ਨੂੰ ਮੁਮਕਿਨ ਕਰਕੇ ਦਿਖਾਊਂਗਾ। ਕਹਿੰਦੇ ਨਾ ਹਵਾ ਆਂਦੀ ਹੈ ਦੀਵੇ ਬੁਝ ਜਾਂਦੇ ਹੈ, ਤਾਂ ਫਿਰ ਅਸੀਂ ਉਹੀ ਦੱਸ ਰਹੇ ਸੀ, गिरे थे कई बार गिरकर संभल गए, हवाओं के खिलाफ दिए। ਭਾਈ ਜੇ ਹੌਸਲੇ ਦਾ ਦੀਵਾ ਇਹਨੂੰ ਕਹਿੰਦੇ ਆ, ਬਾਹਰਲੇ ਦੀਵੇ ਦੀ ਗੱਲ ਨਹੀਂ ਕਰ ਰਹੇ ਅਸੀਂ, ਕਿਉਂਕਿ ਬਾਹਰਲੇ ਦੀਵੇ ਤਾਂ ਨੇਚਰ ਹੈ, ਕੁਦਰਤ ਹੈ, ਉਹ ਤਾਂ ਹਵਾ ਆਈ ਤਾਂ ਬੁਝਣਾ ਹੈ। ਪਰ ਇੱਥੇ ਕਿਹੜੇ ਦੀਵੇ ਦੀ ਗੱਲ ਹੋ ਰਹੀ ਹੈ ਕਿ ਅਗਰ ਜੀਵਨ ਦੇ ਵਿੱਚ ਮੁਸ਼ਕਿਲਾਂ ਦੀਆਂ ਹਵਾਵਾਂ ਆਣ, ਅਗਰ ਜੀਵਨ ਦੇ ਵਿੱਚ ਪਰੇਸ਼ਾਨੀਆਂ ਦੀਆਂ, ਤਕਲੀਫਾਂ ਦੀਆਂ, ਦੁੱਖਾਂ ਦੀਆਂ ਹਵਾਵਾਂ ਆਣ, ਤੇ ਦੁੱਖਾਂ ਦੀਆਂ ਹਵਾਵਾਂ ਮੇਰੇ ਵਿਸ਼ਵਾਸ ਦੇ, ਮੇਰੇ ਹੌਸਲੇ ਦੇ, ਮੇਰੇ ਯਕੀਨ ਦੇ ਦੀਵੇ ਨੂੰ ਬੁਝਾ, ਇਹਨੂੰ ਹੀ ਕਹਿੰਦੇ ਆ। ਤਾਂ ਹੀ ਤਾਂ ਕਹਿੰਦੇ ਕਿ ਜ਼ਿੰਦਗੀ ਜੀਣ ਦੀ ਕਲਾ ਸਿੱਖੋ ਚਿੜੀਆਂ ਤੋਂ, ਪੰਛੀਆਂ ਤੋਂ। ਕਿਹਨਾਂ ਤੋਂ? ਪੰਛੀਆਂ ਤੋਂ। ਹੁੰਦਾ ਕੀ ਹੈ ਜ਼ਰਾ ਸੋਚਣਾ। ਇੱਕ ਕਹਾਣੀ ਬੜੀ ਪਿਆਰੀ, ਉਹ ਤੋਂ ਸਾਨੂੰ ਸਮਝ ਆਏਗੀ। ਕਹਿੰਦੇ ਇੱਕ ਵਾਰ ਇੱਕ ਗਾਉਂ ਦੇ ਅੰਦਰ ਇੱਕ ਪਰਿਵਾਰ ਰਹਿੰਦਾ ਸੀ ਔਰ ਪੁਰਾਣਾ ਸਮਾਂ ਸੀ, ਇਸ ਲਈ ਝੁੱਗੀ ਸੀ, ਯਾਨੀ ਘਾਸ ਫੂਸ ਦੀ ਬਣੀ ਹੋਈ ਝੌਂਪੜੀਆਂ ਸੀ ਜਿਨ੍ਹਾਂ 'ਚੋਂ ਰਹਿੰਦਾ ਸੀ। ਤਾਂ ਹੁਣ ਉਹ ਘਰ ਦੇ ਬਿਲਕੁਲ ਸਾਹਮਣੇ ਇੱਕ ਪੇੜ ਸੀ ਔਰ ਉਸ ਪੇੜ ਦੇ ਉੱਪਰ ਚਿੜੀਆਂ ਦਾ ਆਲਣਾ ਸੀ, ਚਿੜੀਆਂ ਦਾ ਘੋਂਸਲਾ ਸੀ। ਅਚਾਨਕ ਕੀ ਹੋਇਆ, ਇੱਕ ਦਿਨ ਬੜੇ ਜ਼ੋਰਾਂ ਦਾ ਤੂਫਾਨ ਆਇਆ, ਬੜੇ ਜ਼ੋਰਾਂ ਦਾ।
ਤੂਫਾਨ ਆਇਆ, ਉਹ ਤੂਫਾਨ 'ਚ ਕੀ ਹੋਇਆ ਕਿ ਉਹ ਆਦਮੀ ਪਰਿਵਾਰ ਜਿਸ ਘਰ 'ਚ ਰਹਿੰਦਾ ਸੀ, ਉਹ ਤੂਫਾਨ ਇੰਨੇ ਜ਼ੋਰਾਂ ਦਾ ਸੀ, ਉਹਦੀ ਛੱਤ ਉਡਾ ਕੇ ਲੈ ਗਿਆ। ਔਰ ਦੂਜੇ ਪਾਸੇ ਕੀ ਹੋਇਆ? ਸਾਹਮਣੇ ਜਿਹੜਾ ਪੇੜ ਸੀ, ਪੇੜ ਦੇ ਉੱਪਰ ਚਿੜੀਆਂ ਦਾ ਆਲਣਾ ਸੀ। ਉਹ ਤੂਫਾਨ ਇੰਨੀ ਤੇਜ਼ ਸੀ ਕਿ ਚਿੜੀਆਂ ਦਾ ਆਲਣਾ ਵੀ ਉਡਾ ਕੇ ਲੈ ਗਿਆ। ਹੁਣ ਚਿੜੀਆਂ ਦਾ ਘਰ ਵੀ ਪੂਰਾ ਚਲਾ ਗਿਆ ਔਰ ਆਦਮੀਆਂ ਦੀ ਸਿਰਫ ਛੱਤ ਗਈ। ਬਾਕੀ ਦੀਵਾਰਾਂ ਜਿਹਦਾ ਕੱਚੀ ਮਿੱਟੀ ਦੀਆਂ ਬਣੀਆਂ ਹੈ, ਉਹ ਤਾਂ ਖੜੀਆਂ ਹੈ, ਬਸ ਛੱਤ ਕ- ਕੱਖਾਂ ਦੀ ਸੀ, ਕਾਨਿਆਂ ਦੀ, ਝਾੜ ਫੂਸ ਦੀ, ਉਡਾ ਕੇ ਲੈ ਗਿਆ। ਹੁਣ ਇਹ ਸਾਰਾ ਪਰਿਵਾਰ ਬੈਠਾ ਰੋ ਰਿਹਾ ਹੈ, ਹਾਏ ਰੱਬਾ, ਕਿੱਦਾਂ ਮਾੜਾ ਹੋ ਗਿਆ, ਤੂਫਾਨ ਕਿਉਂ ਆਇਆ, ਤੂਫਾਨ 'ਚ ਸਾਡਾ ਸਾਰਾ ਘਰ ਹੀ ਬਿਖਰ ਗਿਆ, ਸਾਡੇ ਘਰ ਦੀ ਛੱਤ ਉੜ ਗਈ। ਯਾਨੀ ਰੱਬ ਨੂੰ ਕੋਸ ਰਹੇ ਹੈ, ਆਪਣੀ ਕਿਸਮਤ ਨੂੰ ਕੋਸ ਰਹੇ, ਦੁਖੀ ਹੋ ਰਹੇ, ਰੋ ਰਹੇ ਹੈ। ਇੱਕ ਪਾਸੇ ਛੱਤ ਗਈ, ਇਹ ਪਰਿਵਾਰ ਰੋ ਰਿਹਾ ਹੈ। ਉਹ ਦੂਜੇ ਪਾਸੇ ਚਿੜੀਆਂ, ਉਹਨਾਂ ਨੇ ਦੇਖਿਆ ਜਿੱਦਾਂ ਹੀ ਤੂਫਾਨ ਥਮਿਆ, ਇਹ ਪਰਿਵਾਰ ਤਾਂ ਰੋ ਰਿਹਾ ਹੈ, ਪਰ ਚਿੜੀਆਂ ਨੇ ਦੇਖਿਆ ਸਾਡਾ ਪੂਰਾ ਘਰ ਚਲਾ ਗਿਆ। ਉਹ ਉੜੀਆਂ, ਕੱਲਾ ਕੱਲਾ ਤਿਣਕਾ ਇਕੱਠਾ ਕਰਕੇ ਦੁਬਾਰਾ ਘੋਂਸਲਾ ਬਣਾਉਣਾ ਸ਼ੁਰੂ ਕਰ ਦਿੱਤਾ। ਹੁਣ ਕੋਈ ਚਿੜੀਆਂ ਪਿੱਛੇ ਚਿੜੀ ਰੋਈ? ਚਿੜੀ ਨੇ ਕੋਸਿਆ ਰੱਬ ਨੂੰ? ਚਿੜੀ ਨੇ ਦੋਸ਼ ਦਿੱਤਾ? ਉਹਨੂੰ ਪਤਾ ਜੇ ਉੜ ਹੀ ਗਿਆ ਹੈ ਤਾਂ ਹੁਣ ਰੋਣ ਨਾਲ, ਦੋਸ਼ ਦੇਣ ਨਾਲ ਕੁਝ ਨਹੀਂ ਹੋਣਾ। ਦੁਬਾਰਾ ਤਿਨਕਾ ਤਿਨਕਾ ਜੋੜੀਏ ਔਰ ਨਵਾਂ ਘਰ ਖੜਾ ਕਰਕੇ ਉਹਦੇ 'ਚ ਆਪਣੀ ਜ਼ਿੰਦਗੀ ਬਸਰ ਕਰੀਏ। ਸੋ ਮਤਲਬ ਦੱਸਣਾ ਕੀ ਚਾਹੁੰਦੇ ਆ? ਇਹਨੂੰ ਕਹਿੰਦੇ ਹਿੰਮਤ, ਇਹਨੂੰ ਕਹਿੰਦੇ ਹੌਸਲਾ, ਕਿ ਜੇ ਤੂਫਾਨ ਆ ਵੀ ਜਾਵੇ ਤਾਂ ਰੋਣ ਦੀ ਬਜਾਏ, ਹਾਏ ਹਾਏ ਕਰਨ ਦੀ ਬਜਾਏ ਉਹਦਾ ਸਾਹਮਣਾ ਕਰੋ। ਤਾਂ ਜੇ ਕੁਝ ਨੁਕਸਾਨ ਹੋਇਆ ਹੈ ਤਾਂ ਡਰਨ ਦੀ, ਕੋਸਣ ਦੀ ਲੋੜ ਨਹੀਂ ਕਿ ਕਿਉਂ, ਕਾਹਤੇ ਹੋ ਗਿਆ। ਉਹ ਭਾਈ, ਜਦੋਂ ਜੀਵਨ 'ਚ ਤੂਫਾਨ ਆਉਂਦੇ ਆ ਤਾਂ ਘਾਟੇ ਵਾਧੇ ਚੱਲਦੇ ਰਹਿੰਦੇ ਐ। ਉਹ ਅਸੀਂ ਰੱਬ ਦੇ ਬਣਾਏ ਇਨਸਾਨ ਹੈ। ਜੇ ਤੂਫਾਨ ਆਇਆ ਵੀ ਹੈ, ਗੁਜ਼ਰ ਗਿਆ। ਜੇ ਕੋਈ ਨੁਕਸਾਨ ਹੋਇਆ ਵੀ ਹੈ ਤਾਂ ਉੱਠੀਏ, ਮਿਹਨਤ ਕਰੀਏ ਔਰ ਜਿੰਨਾ ਨੁਕਸਾਨ ਹੋਇਆ ਇਹ ਤੋਂ ਦਸ ਗੁਣਾ ਜ਼ਿਆਦਾ ਕਮਾ ਕੇ ਦਿਖਾਈਏ। ਰੋਣ ਨਾਲ ਗੱਲ ਨਹੀਂ ਬਣਨੀ। ਫਰਜ਼ ਕਰੋ ਨੁਕਸਾਨ ਹੋਈ ਗਿਆ, ਚ ਚਲਾ ਹੀ ਗਿਆ। ਹੁਣ ਰੋਣ ਨਾਲ, ਚਿੰਤਾ ਕਰਨ ਨਾਲ, ਹਾਏ ਹਾਏ ਕਰਨ ਨਾਲ, ਆਪਣੇ ਦਿਲ ਨੂੰ ਫੜ ਕੇ ਬਹਿਣ ਨਾਲ, ਰੋਗ ਲਵਾਉਣ ਨਾਲ, ਕਿਉਂਕਿ ਜਦੋਂ ਹਾਏ ਹਾਏ ਕਰਨੀ ਤਾਂ ਕੋਈ ਨਾ ਕੋਈ ਹੋ ਸਕਦਾ ਅਟੈਕ ਹੀ ਹੋ ਜਾਏ ਬੰਦੇ ਨੂੰ, ਹਾਏ ਮੇਰਾ ਘਰ ਹੀ ਚਲਾ ਗਿਆ। ਫਾਇਦਾ ਕੀ ਹੈ ਉਹਦੇ ਨਾਲ? ਘਾਟਾ ਪੂਰਾ। ਬਲਕਿ ਇਹ ਹੋਣਾ ਚਾਹੀਦਾ, ਕੋਈ ਗੱਲ ਨਹੀਂ, ਇਹ ਜਾਨ ਹੈ ਤਾਂ ਜਹਾਨ ਹੈ, ਅਸੀਂ ਸਲਾਮਤ ਹੈ ਨਾ। ਜੇ ਲੱਖ ਗਿਆ ਹੈ, ਮਾਲਕ ਦੀ ਰਹਿਮਤ ਚਾਹੀਦੀ, ਦਸ ਲੱਖ ਕਮਾ ਵੀ ਲਵਾਂਗੇ, ਕਰੋੜਾਂ ਕਮਾ ਵੀ ਲਵਾਂਗੇ। ਹਿੰਮਤ ਵਾਲਾ ਇਨਸਾਨ ਇਹ ਨਹੀਂ ਦੇਖਦਾ ਮੇਰੇ ਨਾਲ ਕੀ ਬੁਰਾ ਹੋਇਆ ਹੈ, ਉਹ ਇਹ ਦੇਖਦਾ ਮੈਂ ਅੱਗੇ ਅੱਛਾ ਕੀ, ਮੇਰੇ ਨਾਲ ਅੱਗੇ ਅੱਛਾ ਕੀ। ਜਦੋਂ ਸੋਚ ਅੱਛੇ ਵੱਲ ਹੁੰਦੀ ਹੈ ਤਾਂ ਫਿਰ ਇਨਸਾਨ ਨਾਲ ਹੁੰਦਾ ਵੀ, ਕਾਮਯਾਬੀ ਵੀ। ਇਹਦੇ ਪਿੱਛੇ ਕੀ ਹੋ ਗਿਆ, ਮੇਰਾ ਕੀ ਨੁਕਸਾਨ ਹੋ ਗਿਆ, ਮੇਰਾ ਆਪਰੇਸ਼ਨ ਹੋਇਆ, ਮੇਰਾ ਆਹ ਚਲਾ ਗਿਆ, ਮੇਰਾ ਉਹ ਚਲਾ ਗਿਆ, ਮੈਨੂੰ ਇਦਾਂ ਹੋ ਗਿਆ, ਉਹ ਪਿਛਲਾ ਯਾਦ ਕਰਕੇ ਦੁਖੀ ਨਾ ਹੋਵੋ। ਸਮਝਦੇ ਹੋ ਕਿ ਨਹੀਂ? ਬਲਕਿ ਜੋ ਅੱਜ ਹੈ ਸਾਡੇ ਕੋਲ, ਜਿੰਨਾ ਸਾਡੇ ਕੋਲ ਹੈ, ਇਹ ਦੇਖੋ ਕਿ ਇਹਦੇ ਨਾਲ ਮੈਂ ਅੱਛਾ ਕੀ ਕਰ ਸਕਦਾ ਹਾਂ, ਇਹਦੇ ਨਾਲ ਮੈਂ ਜੀਵਨ ਦਾ ਆਨੰਦ ਕਿੱਦਾਂ ਲੈ ਸਕਦਾ ਹਾਂ, ਕਿਉਂਕਿ ਉਹਨੂੰ ਯਾਦ ਕਰਕੇ ਰੋਣ ਨਾਲ ਮੈਂ ਆਪਣਾ ਅੱਜ ਵੀ ਗਵਾ ਲੈਣਾ ਹੈ, ਆਪਣਾ ਕੱਲ ਵੀ, ਤਾਂ ਉਹਦਾ ਫਾਇਦਾ ਕੋਈ?
ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਇੱਕ ਬੰਦਾ ਸੋਚੇ, ਹਾਏ ਮੇਰੇ ਕੋਲ ਸਾਈਕਲ ਹੈ, ਉਹਦੇ ਕੋਲ ਮੋਟਰਸਾਈਕਲ ਹੈ, ਉਸ ਸਾਈਕਲ ਬਾਰੇ ਸੋਚ ਕੇ ਰੋਈ ਜਾਵੇ। ਉਹ ਭਾਈ, ਰੋਣ ਨਾਲ ਮੋਟਰਸਾਈਕਲ ਨਹੀਂ ਬਣ ਜਾਣਾ, ਬਲਕਿ ਤੂੰ ਇਹ ਸੋਚ, ਜੇ ਉਹਦੇ ਕੋਲ ਮੋਟਰਸਾਈਕਲ ਹੈ ਤਾਂ ਮੈਂ ਸਾਈਕਲ ਦਾ ਆਨੰਦ ਕਿੱਦਾਂ, ਮੈਂ ਇੱਥੇ ਹੋਰ ਜ਼ਿਆਦਾ ਖੁਸ਼ ਕਿੱਦਾਂ ਹੋ ਸਕਦਾ? ਉਹ ਤੇ ਘੰਟੀ ਲਵਾ, ਟੈਂ ਟੈਂ ਕਰਦਾ ਚਲਾ ਜਾ, ਕੁਛ ਨਾ ਕੁਛ ਤਾਂ ਅੱਛਾ ਕਰ। ਸਮਝਦੇ ਹੋ ਕਿ ਨਹੀਂ? ਉਹ ਜੋ ਉਹਦੇ ਨਾਲ ਅੱਛਾ ਹੋ ਸਕਦਾ ਉਹ ਤਾਂ ਕਰਾਂ, ਜੋ ਚੀਜ਼ ਹੈ ਉਹਦਾ ਹੀ ਆਨੰਦ ਲੈ ਲਵਾਂ ਔਰ ਮਿਹਨਤ ਕਰਦਾ ਜਾਵਾਂ, ਅੱਗੇ ਵਧਦਾ ਚਲਾ ਜਾਵਾਂ, ਮਿਹਨਤ ਕਰਦਾ ਚਲਾ ਜਾਵਾਂ, ਵਿਸ਼ਵਾਸ ਰੱਖਾਂ। ਅੱਜ ਸਾਈਕਲ ਦਾ ਆਨੰਦ ਲੈ ਰਿਹਾ ਤਾਂ ਯਕੀਨ ਰੱਖ, ਉਹ ਮੇਰਾ ਮਾਲਿਕ ਮੇਰੇ ਨਾਲ, ਇੱਕ ਦਿਨ ਮੋਟਰਸਾਈਕਲ ਦਾ ਆਨੰਦ ਵੀ ਲਵਾਂਗੇ। ਹੁਣ ਸੋਚ ਕੇ ਦੇਖੋ, ਜ਼ਿੰਦਗੀ ਇਹ ਚੰਗੀ ਹੈ ਜਾਂ ਆਹ ਹਾਏ ਮੇਰੇ ਕੋਲ ਸਾਈਕਲ ਹੈ, ਹਾਏ ਮੇਰੇ ਕੋਲ ਮੋਟਰਸਾਈਕਲ ਹੈ, ਮੇਰੇ ਕੋਲ ਗੱਡੀ ਹੈ ਨਹੀਂ, ਇਹਦੇ ਬਾਰੇ ਸੋਚ ਸੋਚ ਕੇ ਦੁਖੀ ਹੋਣਾ ਚੰਗਾ ਹੈ, ਜਾਂ ਬੰਦਾ ਇਹ ਸੋਚੇ ਕਿ ਅੱਜ ਮੇਰੇ ਕੋਲ ਜਿੰਨਾ ਹੈ, ਜੋ ਹੈ, ਇਹਦਾ ਆਨੰਦ ਪਹਿਲਾਂ ਲਵਾਂ ਔਰ ਮਿਹਨਤ ਕਰਾਂ, ਆਪਣੇ ਰੱਬ ਤੇ ਯਕੀਨ ਕਰਕੇ ਅੱਗੇ ਵਧਦਾ ਚਲਾ ਜਾਵਾਂ, ਵਿਸ਼ਵਾਸ ਰੱਖਾਂ, ਜੇ ਅੱਜ ਮੋਟਰਸਾਈਕਲ, ਕੱਲ ਗੱਡੀ ਵੀ ਆਏਗੀ, ਅੱਜ ਸਾਈਕਲ ਹੈ ਤਾਂ ਕੱਲ ਮੋਟਰਸਾਈਕਲ ਵੀ। ਮੇਰਾ ਕੰਮ ਹੈ ਆਹ ਚੀਜ਼ ਦਾ ਜੋ ਮੇਰੇ ਕੋਲ ਹੈ ਇਹਦੇ ਨਾਲ ਬਿਹਤਰ ਕਰਨਾ, ਆਨੰਦ ਲੈਣਾ, ਮਿਹਨਤ ਕਰਨਾ। ਔਰ ਜਦੋਂ ਮੈਂ ਮਿਹਨਤ ਕਰੂੰਗਾ ਆਪਣੇ ਰੱਬ ਦੇ ਵਿਸ਼ਵਾਸ ਨਾਲ ਤਾਂ ਮੈਨੂੰ ਕਾਮਯਾਬੀ ਵੀ ਜ਼ਰੂਰ, ਮੈਨੂੰ ਸਫਲਤਾ ਵੀ ਜ਼ਰੂਰ, ਕਿਉਂਕਿ ਕਾਮਯਾਬੀ ਦੇਣ ਵਾਲਾ, ਸਫਲਤਾ ਦੇਣ ਵਾਲਾ ਮੇਰਾ ਮਾਲਿਕ ਮੇਰੇ, ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ ਇਹ ਵਿਸ਼ਵਾਸ ਅੰਦਰ ਹੋਣਾ ਚਾਹੀਦਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਿਹਾ ਗਿਆ ਹੈ ਨਾ, ਸ਼੍ਰੀ ਕ੍ਰਿਸ਼ਨ ਦੀ ਗੱਲ ਇੱਕ ਯਾਦ ਆ ਗਈ ਸਾਨੂੰ, ਬੜੀ ਪਿਆਰੀ ਗੱਲ ਕਹੀ ਹੈ ਸ਼੍ਰੀ ਕ੍ਰਿਸ਼ਨ ਨੇ। ਇਹ ਗੱਲ ਨੋਟ ਕਰਨ ਵਾਲੀ ਹੈ, ਜਰਾ ਕਰ ਲਈਓ ਆਪਣੇ ਦਿਮਾਗ 'ਚ, ਦਿਲ 'ਚ। ਉਹ ਕਹਿੰਦੇ, कोई भी इंसान उस चीज को कभी हासिल नहीं कर सकता जिसके बारे में उसकी धारणा या विश्वास है कि भी उसको नहीं मिलेगी। जरा गौर करना, कहते कोई भी इंसान उस चीज को कभी हासिल नहीं कर सकता जिसके बारे में उसकी धारणा या विश्वास हो कि वो उसको नहीं मिल सकती। और अगर इंसान को विश्वास है कि ये चीज मुझे मिल सकती है और वो उसके लिए मेहनत करता है, तो याद रखो एक दिन वो चीज उसको जरूर मिलेगी। ये लाइन याद रखना। ਪਹਿਲੀ ਲਾਈਨ ਕੀ ਹੈ ਕਿ ਕੋਈ ਵੀ ਇਨਸਾਨ, ਜਰਾ ਹੁਣ ਗੌਰ ਕਰਨਾ, ਉਸ ਚੀਜ਼ ਕੋ ਹਾਸਿਲ ਨਹੀਂ, ਇਹਨੂੰ ਜਰਾ ਸਮਝ ਲਈਏ। ਕਹਿੰਦੇ ਕੋਈ ਵੀ ਇਨਸਾਨ ਉਹ ਚੀਜ਼ ਕਦੀ ਹਾਸਲ ਨਹੀਂ ਕਰ ਸਕਦਾ ਜਿਹਦੇ ਬਾਰੇ ਉਹਦੀ ਧਾਰਨਾ ਹੋਵੇ ਮੈਨੂੰ ਮਿਲਣੀ ਨਹੀਂ, ਮੇਰੇ ਕੋਲ ਆਣੀ ਨਹੀਂ ਹੈ, ਮੈਂ ਤਾਂ ਛੋਟਾ ਜਿਹਾ ਚੀਜ਼ ਬਹੁਤ। ਹੁਣ ਕਈ ਵਾਰ ਬੰਦੇ ਦੀ ਧਾਰਨਾ ਹੁੰਦੀ ਹੈ, ਇੱਕ ਨੌਜਵਾਨ ਹੈ, ਪਲੱਸ ਟੂ ਕਰਕੇ ਕੋਈ ਮਿਹਨਤ ਕਰਦਾ, ਡਿਗਰੀ ਕਰ ਲੈਂਦਾ, ਫਿਰ ਕੋਈ ਨੌਕਰੀ ਦੀ ਆਂਦੀ ਹੈ, ਪਹਿਲੀ ਸੋਚਦਾ ਲੈ ਵੀ ਨੌਕਰੀ ਤਾਂ ਬਹੁਤ ਬੜੀ ਹੈ, ਮੈਨੂੰ ਕਿੱਥੇ ਮਿਲਣੀ ਹੈ। ਤੇ ਜੇ ਪਹਿਲੇ ਹੀ ਬੰਦਾ ਹਾਰ ਮੰਨ ਕੇ ਧਾਰਨਾ ਇਦਾਂ ਦੀ ਬਣਾ ਕੇ ਬੈਠਾ ਕਿ ਮੈਨੂੰ ਕਿੱਥੇ ਮਿਲਣੀ ਹੈ, ਇਹ ਚੀਜ਼ ਮੈਨੂੰ ਕਿੱਥੇ ਮਿਲਣੀ ਹੈ, ਤਾਂ ਉਹ ਕਦੀ ਉਹਨੂੰ, ਕਿਉਂਕਿ ਉਹਦਾ ਵਿਸ਼ਵਾਸ ਜਿੱਦਾਂ ਦਾ ਹੋਣਾ, ਉਹਨੂੰ ਫਲ ਵੀ।
ਲੈ ਧਾਰਨਾ ਹਮੇਸ਼ਾ ਇਹ ਰੱਖੋ, ਜਿੱਦਾਂ ਕੋਈ ਇਨਸਾਨ ਬਿਮਾਰ ਹੈ, ਕੋਈ ਤਕਲੀਫ ਵਿੱਚ ਹੈ, ਕਿਸੇ ਦਾ ਵਕਤ ਬੁਰਾ ਚੱਲ ਰਿਹਾ ਹੈ, ਤਾਂ ਜੇ ਬੰਦਾ ਪਹਿਲੀ ਧਾਰਨਾ ਬਣਾ ਕੇ ਬੈਠਾ ਹੈ, ਉਹ ਮੇਰਾ ਵਕਤ ਨਹੀਂ ਬਦਲਣਾ ਕਿਉਂਕਿ ਹਾਲਾਤ ਹੀ ਬੜੇ ਬੁਰੇ ਹੈ, ਮੇਰੀ ਤਾਂ ਗਰੀਬੀ ਕਦੀ ਮੁੱਕਣੀ ਨਹੀਂ ਹੈ ਕਿਉਂਕਿ ਮੇਰੇ ਸਿਰ ਤੇ ਕਰਜ਼ੇ ਬਹੁਤ ਹੈ। ਜੇ ਪਹਿਲੇ ਹੀ ਇਦਾਂ ਸੋਚ ਕੇ ਬੈਠੇ ਆ ਤਾਂ ਫਿਰ ਅਸੀਂ ਕਦੀ ਗਰੀਬੀ ਦੀ ਦਲਦਲ ਚੋਂ ਨਿਕਲ, ਅਸੀਂ ਕਦੀ ਬਿਮਾਰੀ ਦੀ ਦਲਦਲ ਚੋਂ ਨਿਕਲ। ਤਾਂ ਜੇ ਬੰਦਾ ਸੋਚੇ ਮੈਨੂੰ ਵਿਸ਼ਵਾਸ ਹੈ, ਅੱਜ ਬੇਸ਼ੱਕ ਮੈਂ ਗਰੀਬੀ ਦੀ ਦੁੱਖਾਂ ਦੀ ਦਲਦਲ ਵਿੱਚ ਫਸਿਆ ਆ, ਪਰ ਮੈਨੂੰ ਯਕੀਨ ਹੈ ਕਿ ਮਿਹਨਤ ਮੈਂ ਕਰਨੀ ਹੈ ਔਰ ਰਹਿਮਤ ਮੇਰਾ ਮਾਲਿਕ ਕਰੇਗਾ, ਤਾਂ ਇੱਕ ਦਿਨ ਇਹ ਦਲਦਲ ਚੋਂ ਨਿਕਲ ਕੇ ਖੁਸ਼ੀਆਂ ਦੇ ਆਕਾਸ਼ ਵਿੱਚ ਉਡਾਰੀਆਂ ਮਾਰਾਂਗੇ, ਇੱਕ ਦਿਨ ਕਾਮਯਾਬ ਹੋ ਕੇ ਦੁਨੀਆ ਨੂੰ ਦਿਖਾਵਾਂਗੇ। ਜ਼ਰਾ ਸੋਚ ਕੇ ਦੇਖੋ, ਅੱਜ ਜਿੰਨੇ ਵੀ ਬੜੇ ਬੜੇ ਬਿਜ਼ਨਸਮੈਨ ਹੈ, ਚਾਹੇ ਅੰਬਾਨੀ ਦੀ ਗੱਲ ਕਰੀਏ, ਕਿੱਥੇ ਪਹਿਲਾਂ ਢਾਈ ਸੌ ਰੁਪਏ ਦੀ ਨੌਕਰੀ ਕਰਦੇ ਸੀ ਪੈਟਰੋਲ ਪੰਪ ਤੇ। ਸੋਚ ਕੇ ਦੇਖਣਾ। ਹੁਣ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਪਤਾ ਹੀ ਹੈ ਸਾਰਿਆਂ ਨੂੰ ਕੀ ਕਰਦੇ ਹੁੰਦੇ ਸੀ, ਉਹ ਚਾਹ ਦਾ ਉਹ ਕਰਦੇ ਹੁੰਦੇ ਸੀ। ਤਾਂ ਜਿਹੜੇ ਰਾਸ਼ਟਰਪਤੀ ਸੀ ਅਬਦੁਲ ਕਲਾਮ, ਬਚਪਨ 'ਚ ਅਖਬਾਰਾਂ ਵੇਚਦੇ ਸੀ। ਕਿੱਦਾਂ ਦੇ ਗਰੀਬੀ ਦੇ ਦਿਨ ਉਹ ਆਪ ਦੱਸਦੇ ਹੈ। ਜਰਾ ਪੜ੍ਹ ਕੇ ਦੇਖੋ ਉਹਨਾਂ ਦੀ ਲਿਖੀ ਹੋਈ ਕਿਤਾਬ, ਜਿਹ 'ਚ ਉਹਨਾਂ ਦੀ ਪੂਰੀ ਜ਼ਿੰਦਗੀ ਦਾ ਹੈ। ਉਹ ਕਹਿੰਦੇ ਕਈ ਵਾਰ ਇਦਾਂ ਦੇ ਹਾਲਾਤ ਸੀ, ਖਾਣ ਨੂੰ ਰੋਟੀ ਵੀ ਮਾਂ ਨੇ ਮੈਨੂੰ ਰੋਟੀ ਦੇ ਦੇਣੀ, ਮੇਰੇ ਪਿਤਾ ਨੂੰ ਰੋਟੀ ਦੇ ਦੇਣੀ, ਤਾਂ ਜੇ ਮੈਂ ਕਹਿਣਾ ਅੰਮਾ ਤੁਸੀਂ ਵੀ ਖਾ ਲਓ, ਅੰਮੀ ਮੈਂ ਬੇਟਾ ਖਾ ਚੁੱਕੀ ਹਾਂ। ਬਾਅਦ ਚੋਂ ਪਤਾ ਲੱਗਦਾ ਸੀ ਕਿ ਮਾਂ ਨੇ ਸਾਡਾ ਪੇਟ ਭਰਨ ਦੀ ਭਰਨ ਦੀ ਖਾਤਰ ਆਪ ਭੁੱਖੇ ਪਾਣੀ ਪੀ ਕੇ ਰਾਤ ਗੁਜ਼ਾਰੀ ਹੈ। ਇੱਦਾਂ ਦੇ ਗਰੀਬੀ ਦੇ ਹਾਲਤ ਸੀ, ਪਰ ਉਹਨਾਂ ਦੀ ਸੋਚ ਕੀ ਸੀ? ਅੱਜ ਗਰੀਬੀ ਹੈ ਤਾਂ ਕੋਈ ਗੱਲ ਨਹੀਂ, ਮੇਰਾ ਖੁਦਾ ਮੇਰੇ ਨਾਲ ਹੈ, ਮਿਹਨਤ ਮੈਂ ਕਰਨੀ, ਇੱਕ ਦਿਨ ਦੁਨੀਆ ਨੂੰ ਬਦਲ ਕੇ ਦਿਖਾਵਾਂਗੇ। ਦੇਖੋ ਵੀ ਦੁਨੀਆ ਤੇ ਉਹਨਾਂ ਨੇ ਮਿਹਨਤ ਕੀਤੀ, ਮਿਸਾਈਲ ਮੈਨ ਬਣੇ। ਉਹ ਮਿਹਨਤ ਕਰਨੀ ਪੈਂਦੀ ਹੈ ਕਾਮਯਾਬ ਹੋਣ ਵਾਸਤੇ। ਸੋਚ ਕੇ ਦੇਖੋ ਜ਼ਰਾ, ਜ਼ਿੰਦਗੀ ਤੁਹਾਡੀ ਹੈ, ਜੀਵਨ ਤੁਹਾਡਾ ਹੈ, ਤਾਂ ਕਾਮਯਾਬ ਹੋਣ ਵਾਸਤੇ ਗੁਣ ਵੀ ਤੁਹਾਨੂੰ ਹੀ ਸਿੱਖਣੇ, ਮਿਹਨਤ ਵੀ ਤੁਹਾਨੂੰ ਹੀ ਕਰਨੀ, ਕਿਉਂਕਿ ਜਿਹੜੀ ਕਾਮਯਾਬੀ ਦੀ ਪਹਾੜੀ ਹੈ ਨਾ, ਇੱਥੇ ਬੰਦਾ ਆਪਣੀ ਮਿਹਨਤ ਔਰ ਰੱਬ ਦੀ ਰਹਿਮਤ ਨਾਲ ਹੀ ਚੜ੍ਹ ਸਕਦਾ, ਕੋਈ ਇਹਨੂੰ ਗੋਦ 'ਚ ਉਠਾ ਕੇ ਨਹੀਂ ਉੱਥੇ ਬਿਠਾ ਸਕਦਾ। ਆ ਬਾਹਰਲੀਆਂ ਪਹਾੜੀਆਂ ਤੁਹਾਡੇ ਤੋਂ ਨਾ ਚੜ੍ਹ ਹੋਣ। ਹੁਣ ਕਈ ਦੇਖਿਆ ਨਾ, ਕੋਈ ਵੈਸ਼ਨੋ ਦੇਵੀ ਜਾਂਦਾ ਹੈ, ਕੋਈ ਹੇਮਕੁੰਟ ਸਾਹਿਬ ਜਾਂਦੇ ਹੈ, ਉੱਥੇ ਕੀ ਹੁੰਦਾ ਹੈ, ਉਹ ਪਾਲਕੀਆਂ ਵਾਲੇ ਹੁੰਦੇ ਨੇ, ਪਾਲਕੀ ਬਿਠਾਉਂਦੇ ਬੰਦੇ ਨੂੰ ਚੱਕ ਕੇ, ਜਾਂ ਘੋੜਿਆਂ ਵਾਲੇ ਹੁੰਦੇ, ਘੋੜੇ ਤੇ ਬੈਠੋ ਤਾਂ ਘੋੜੇ ਵਾਲੇ ਮੰਜ਼ਿਲ ਤੇ ਲੈ ਜਾਂਦੇ ਆ। ਪਰ ਇਹ ਕਾਮਯਾਬੀ ਦੀ ਚੜ੍ਹਾਈ ਤੁਹਾਨੂੰ ਕਿਸੇ ਘੋੜੇ ਨੇ ਨਹੀਂ, ਕਿਸੇ ਪਾਲਕੀ ਨੇ ਨਹੀਂ, ਇਹ ਰੱਬ ਦੇ ਵਿਸ਼ਵਾਸ ਔਰ ਤੁਹਾਡੀ ਮਿਹਨਤ ਨੇ ਚੜ੍ਹਾਉਣੀ ਹੈ। ਹੁਣ ਇੱਥੇ ਸਾਨੂੰ ਹੋਣਾ ਚਾਹੀਦਾ ਹੈ ਕਿ ਮੈਂ ਮਿਹਨਤ ਕਰਨ ਨੂੰ ਤਿਆਰ ਹਾਂ, ਕਿਉਂਕਿ ਬੈਠੇ ਬਿਠਾਏ ਨੂੰ ਕੁਛ, ਜਰਾ ਸੋਚ ਲਓ, ਅੱਜ ਬੰਦਾ ਕੀ ਚਾਹੁੰਦਾ ਹੈ? ਬੈਠੇ ਬਿਠਾਏ ਨੂੰ ਕਾਮਯਾਬੀ ਮਿਲ ਜਾਵੇ, ਮੈਂ ਕੁਰਸੀ ਤੇ ਬੈਠਾ ਹੋਵਾਂ ਤਾਂ ਮੈਨੂੰ ਬੈਠੇ ਨੂੰ ਹੀ, ਇਦਾਂ ਨਹੀਂ। ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਰਾਜਿਆਂ ਵਰਗੀ ਜ਼ਿੰਦਗੀ ਜੀਣ ਵਾਸਤੇ ਪਹਿਲਾਂ ਮਜ਼ਦੂਰਾਂ ਵਾਂਗੂ ਮਿਹਨਤ ਵੀ ਕਰਨੀ, ਤਾਂ ਜਿਹੜਾ ਮਜ਼ਦੂਰਾਂ ਵਾਂਗੂ ਮਿਹਨਤ ਨਹੀਂ ਕਰ ਸਕਦਾ ਉਹ ਕਦੀ ਬਾਅਦ ਵਿੱਚ ਰਾਜਿਆਂ ਵਾਲੀ ਜ਼ਿੰਦਗੀ।
ਇਹ ਮਤਲਬ ਮਿਹਨਤ ਕਰਨੀ ਪੈਂਦੀ ਹੈ। ਸੋ ਆਪਣੇ ਜੀਵਨ ਦੀਆਂ ਉਚਾਈਆਂ ਤੇ ਪਹੁੰਚਣ ਵਾਸਤੇ ਸਾਨੂੰ ਆਪਣੇ ਆਪ ਨਾਲ ਹੀ ਵਾਅਦਾ ਕਰਨਾ ਕਿ ਮੈਂ ਜਿਹੜੀ ਵੀ ਚੀਜ਼ ਹਾਸਲ ਕਰਨਾ ਚਾਹੁੰਦਾ, ਪਹਿਲਾਂ ਵਿਸ਼ਵਾਸ ਰੱਖੋ ਕਿ ਮੈਨੂੰ ਖੁਦ ਤੇ ਔਰ ਉਹ ਖੁਦਾ ਤੇ ਪੂਰਾ। ਅੱਜ ਮੇਰੇ ਹਾਲਾਤ ਚਾਹੇ ਗਰੀਬੀ ਵਾਲੇ ਹੈ, ਅੱਜ ਮੈਨੂੰ ਚਾਹੇ ਦੋ ਦਿਨਾਂ ਬਾਅਦ ਰੋਟੀ ਮਿਲਦੀ ਹੈ, ਪਰ ਇੱਕ ਦਿਨ ਯਕੀਨ ਹੈ, ਮਿਹਨਤ ਇਦਾਂ ਦੀ ਕਰਨੀ ਹੈ, ਕੋਸ਼ਿਸ਼ ਇਦਾਂ ਦੀ ਕਰਨੀ ਹੈ ਕਿ ਮੇਰਾ ਰੱਬ ਰਹਿਮਤ ਕਰੇਗਾ ਤੇ ਇੱਕ ਦਿਨ ਸਭ ਕੁਝ ਮੇਰੇ ਕੋਲ ਹੋਏਗਾ, ਮੇਰੀਆਂ ਸਾਰੀਆਂ ਤੰਗੀਆਂ ਦੂਰ, ਮੈਨੂੰ ਖੁਸ਼ੀਆਂ ਨਾਲ ਭਰਪੂਰ ਕਰੇਗਾ, ਕਿਉਂਕਿ ਮੇਰਾ ਦਾਤਾ, ਮੇਰਾ ਮਾਲਿਕ ਮੇਰੇ। ਇਸ ਲਈ ਸਮਝਣਾ, ਤਾਂ ਹੀ ਸ਼੍ਰੀ ਕ੍ਰਿਸ਼ਨ ਨੇ ਕਿਹਾ कि कोई भी इंसान उस चीज को कभी हासिल नहीं कर सकता जिसके बारे में उसकी धारणा या विश्वास हो कि वो उसको नहीं मिल सकती। ये पहले ही सोच ਕੇ ਧਾਰਨਾ ਬਣਾ ਕੇ ਬੈਠੇ ਆ, ਵਿਸ਼ਵਾਸ ਕਰਕੇ ਬੈਠੇ ਆ ਕਿ ਮੈਨੂੰ ਆ ਚੀਜ਼ ਨਹੀਂ ਮਿਲ ਸਕਦੀ, ਮੇਰੀ ਆ ਬਿਮਾਰੀ ਦੂਰ ਨਹੀਂ ਹੋ ਸਕਦੀ, ਮੈਨੂੰ ਆ ਨੌਕਰੀ ਨਹੀਂ ਮਿਲ ਸਕਦੀ, ਮੈਨੂੰ ਆ ਕਾਮਯਾਬੀ ਨਹੀਂ ਮਿਲ ਸਕਦੀ, ਜਾਂ ਕੰਮ ਬੜਾ ਔਖਾ ਹੈ, ਤਾਂ ਫਿਰ ਯਾਦ ਰੱਖੋ, ਔਖਾ ਨਹੀਂ ਹੈ, ਤੁਸੀਂ ਆਪ ਹੀ ਸੋਚ ਨਾਲ ਉਹਨੂੰ ਔਖਾ। ਨਾਲ ਹੀ ਵੀ ਅਗਲੀ ਲਾਈਨ 'ਚ ਕਹਿੰਦੇ ਹੈ कि अगर इंसान को विश्वास हो कि ये चीज मुझे मिल सकती है और वो उसके लिए मेहनत करे तो एक दिन उसको जरूर मिलती है।